ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ RupinderKaur JatwinderGrewal ਦੇ ਨਾਲ ਪਹੁੰਚੇ ਹਾਂ ਜੀ ਅੱਜ ਮਲੇਸ਼ੀਆ ਦੇ ਵਿੱਚ, ਜਿੱਥੇ ਅੱਜ ਤੁਹਾਨੂੰ ਦਿਖਾਵਾਂਗੇ ਇੱਕ ਗਲੀ ਔਰ ਗਲੀ ਦੇ ਵਿੱਚ ਦਿਖਾਵਾਂਗੇ ਰਾਤ ਦਾ ਨਜ਼ਾਰਾ। ਉਹ ਗਲੀ ਜਿੱਥੇ ਤੁਹਾਨੂੰ ਸੀ ਫੂਡ ਦਿਖੇਗਾ।
ਦੁਨੀਆ 'ਚ ਕਹਾਵਤ ਹੈ ਵੀ ਜਿਹੜੇ ਚੀਨੇ ਲੋਕ ਨੇ, ਜਿਹਨੂੰ ਆਪਾਂ ਚਾਈਨੀਜ਼ ਕਹਿੰਦੇ ਆ, ਇਹ ਕਮਿਊਨਿਟੀ ਕਹਿੰਦੇ ਵੀ ਜੋ ਵੀ ਧਰਤੀ ਤੇ ਰੇਂਗਣ ਵਾਲੀ ਚੀਜ਼ ਆ ਉਹਨੂੰ ਅਸੀਂ ਖਾ ਸਕਦੇ ਹਾਂ। ਤੇ ਇਹ ਗੱਲ ਉਦੋਂ ਸੱਚ ਸਿੱਧ ਹੋਈ ਜਦੋਂ ਮਲੇਸ਼ੀਆ ਦੇ ਵਿੱਚ kualalumpur ਦੇ ਵਿੱਚ ਇੱਕ ਜਿਹੜੀ ਮਾਰਕੀਟ ਆ, ਰਾਤ ਨੂੰ ਮਾਰਕੀਟ ਲੱਗਦੀ, ਉਹਨੂੰ ਫੂਡ ਮਾਰਕੀਟ ਕਹਿੰਦੇ ਆ। ਉੱਥੇ ਦੇਖਿਆ ਵੀ ਜੋ ਵਸਤੂ ਵੀ ਸਮੁੰਦਰ ਦੇ ਵਿੱਚ ਇਹਨਾਂ ਨੂੰ ਮਿਲਦੀ ਆ, ਜਿਹੜਾ ਜੀਵ ਜੰਤੂ ਮਿਲਦਾ ਹੈ, ਉਸ ਨੂੰ ਖਾ ਸਕਦੇ ਨੇ। ਅ, ਬੜੀ ਵੱਡੀ ਮਾਰਕੀਟ ਸੱਜ ਜਾਂਦੀ ਹੈ ਰਾਤ ਨੂੰ। Bukit Bintang ਜਿਹੜਾ ਮੇਨ ਟੂਰਿਸਟ ਪਲੇਸ, ਉਹਦੇ ਨਾਲ ਬੈਕ ਸਾਈਡ ਤੇ ਅ, ਇੱਕ ਛੋਟੀ ਜੀ ਮਾਰਕੀਟ ਹੈ, ਉਹ ਲਾਈਨ ਹੈ ਪੂਰੀ ਤਕਰੀਬਨ ਪੰਜ ਸੌ ਕੁ ਮੀਟਰ, ਪੰਜ ਸੌ ਫੁੱਟ ਦੀ, ਜਿਹਦੇ 'ਚ ਕਈ ਸੌ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਦੁਕਾਨਾਂ ਸੱਜ ਜਾਂਦੀਆਂ ਨੇ, ਜਿਹਦੇ 'ਚ ਜਿਉਂਦੀਆਂ ਮੱਛੀਆਂ, ਕੇਕੜੇ, ਡੱਡੂ, ਝੀਂਗੇ, ਜੋ ਤੁਸੀਂ ਨਾਂ ਲੈ ਸਕਦੇ ਹੋ, ਜੋ ਸੋਚ ਸਕਦੇ ਹੋ ਵੀ ਪਾਣੀ ਦੇ ਵਿੱਚ ਇਹ ਵਸਤੂ ਹੁੰਦੀ ਹੈ, ਪਾਣੀ ਦੇ ਵਿੱਚ ਇਹ ਜੀਵ ਹੁੰਦਾ ਹੈ, ਉਹਨੂੰ ਇਹ ਚਾਈਨੀਜ਼ ਲੋਕ ਖਾਂਦੇ ਨੇ ਉਬਾਲ ਕੇ। ਅ, ਇੱਕ ਵਾਰੀ ਤਾਂ ਜਿਹੜਾ ਆਮ ਆਦਮੀ ਹੈ ਜਿਹੜਾ ਉਹ ਦਹਿਲ ਜਾਂਦਾ, ਕਿਉਂਕਿ ਬਿਲਕੁਲ ਕਈ ਵਾਰੀ ਤਾਂ ਜਿਹੜੇ ਜਿਉਂਦੀ ਮੱਛੀ ਹੈ ਜਾਂ ਆਕਟੋਪਸ ਹੈ, ਅ, ਜਾਂ ਅਸੀਂ ਡੱਡੂਆਂ ਦੀ ਗੱਲ ਕਰਦੇ ਹਾਂ, ਤੁਸੀਂ ਦੇਖ ਰਹੇ ਹੋ ਵੀ ਇਹ ਚਿਕਨ ਹੈ, ਜੋ ਵੀ ਇਹਨਾਂ ਨੂੰ ਮਿਲਦਾ, ਬੱਤਖ ਹੈ, ਉਹਨੂੰ ਇਹ ਮਤਲਬ ਖਾ ਲੈਂਦੇ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਵੀ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਰੇਂਗਣ ਵਾਲੀ ਹਰ ਚੀਜ਼ ਇਨਸਾਨ ਖਾ ਸਕਦਾ। ਅ, ਫਲ ਫਰੂਟ ਵੀ ਹੈ ਇਹਨਾਂ ਜਗ੍ਹਾ ਦੇ ਵਿੱਚ, ਪਰ ਬਹੁਤੀ ਜਿਹੜੀ ਪ੍ਰਾਇਰਟੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਵੀ ਇੱਥੇ ਦੇ ਲੋਕ ਆਉਂਦੇ ਨੇ, ਸੀ ਫੂਡ ਨੂੰ ਬੜਾ ਪ੍ਰੈਫਰ ਕਰਦੇ ਨੇ। ਤੇ ਪੂਰੀ ਰਾਤ ਇਸ ਜਿਹੜੀ ਮਾਰਕੀਟ ਦੇ ਵਿੱਚ ਰੌਣਕ ਰਹਿੰਦੀ ਹੈ, ਪੂਰੀ ਰਾਤ ਲੋਕ ਇੱਥੇ ਆਉਂਦੇ ਨੇ, ਅ, ਖਾਸ ਕਰ ਸੈਲਾਨੀ, ਕਿਉਂਕਿ ਸੈਲਾਨੀ ਏਰੀਆ ਆ। ਤੁਸੀਂ ਦੇਖ ਰਹੇ ਹੋ ਹੁਣ ਵੀ ਸਾਹਮਣੇ ਵੀ ਅਲੱਗ-ਅਲੱਗ ਕਿਸਮ ਦੀਆਂ ਚਿਕਨ ਦੀਆਂ ਜਾਂ ਡੱਕ ਹੈ ਜਿਹੜੀ ਬੱਤਖ ਹੈ ਜਾਂ ਜਿਹੜਾ ਵੀ ਜਾਨਵਰ, ਮਤਲਬ ਇਹ ਕਹਿ ਲਓ ਵੀ ਜੋ ਵੀ ਫਸ ਜਾਂਦਾ ਉਹ ਖਾ ਲੈਂਦੇ ਨੇ। ਤੇ ਫਰੂਟਸ ਦੀਆਂ ਵੀ ਕੁਛ ਸ਼ੋਪਸ ਹੈਗੀਆਂ ਨੇ ਜਿਨ੍ਹਾਂ ਦਾ ਟੇਸਟ ਹੈ, ਕਟਹਲ ਦਾ ਫਲ ਹੈ। ਤੇ ਉਸ ਤੋਂ ਇਲਾਵਾ ਇਹ ਇਹਦੀ ਰੌਣਕ ਹੈ ਪੂਰੀ ਪੂਰੀ ਦੀ ਪੂਰੀ ਰੌਣਕ ਹੈ ਇਸ ਮਾਰਕੀਟ ਦੀ। ਤੇ ਇੰਨਾ ਕੁ ਕਰਾਊਡ ਹੁੰਦਾ ਵੀ ਤੁਸੀਂ ਟ੍ਰੈਫਿਕ ਜਾਮ ਵਾਲੀ ਸਥਿਤੀ ਹੁੰਦੀ ਹੈ ਵੀ ਪੈਦਲ ਜਿਹੜਾ ਵਿਅਕਤੀ ਉਹ ਵੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਖਹਿੰਦਾ। ਪਰ ਅ, ਬਹੁਤ ਦੁਨੀਆ ਦੇ ਵਿੱਚ ਮਾਨਤਾਵਾਂ ਬਣੀਆਂ ਨੇ, ਕੋਈ ਕਹਿੰਦਾ ਵੈਜ ਚੰਗਾ, ਕੋਈ ਕਹਿੰਦਾ ਨੋਨ ਵੈਜ ਚੰਗਾ, ਪਰ ਇਹਨਾਂ ਟੂਰਿਸਟ ਪਲੇਸਾਂ 'ਤੇ ਆ ਕੇ ਤਾਂ ਪਲੇਸਿਸ 'ਤੇ ਆ ਕੇ ਤਾਂ ਇਉਂ ਲੱਗਦਾ ਵੀ ਜਿਸ ਤਰ੍ਹਾਂ ਲੋਕ ਨੋਨ ਵੈਜ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਵੀ ਕਿੰਨੇ ਜਾਨਵਰ, ਕਿੰਨੇ ਜੀਵ ਜੰਤੂ ਜਿਹੜੇ ਰੋਜ਼ ਵੱਢੇ ਜਾਂਦੇ ਨੇ, ਕਿੰਨਿਆਂ ਨੂੰ ਖਾਇਆ ਜਾਂਦਾ ਮਨੁੱਖ ਦੁਆਰਾ। ਜੀਭ ਦਾ ਸਵਾਦ ਐਸਾ ਬਣ ਗਿਆ, ਤੁਸੀਂ ਦੇਖੋ ਹਰ ਡਿਸ਼ ਹੈ ਜਿਹੜੀ ਅਲੱਗ-ਅਲੱਗ ਜੀਵ ਜੰਤੂ ਦੀ ਹੈ। ਖਾਸ ਕਰ ਸੀ ਫੂਡ ਨੇ ਜਿਹੜੇ, ਉਹਦੇ 'ਤੇ ਤਾਂ ਪੂਰਾ ਇਹਨਾਂ ਲੋਕਾਂ ਦਾ ਜ਼ੋਰ ਹੁੰਦਾ। ਕਾਕਰੋਚ ਪਏ ਨੇ, ਟਿੱਡੇ ਭੁੰਨੇ ਹੋਏ ਪਏ ਨੇ, ਅ, ਹਰ ਚੀਜ਼ ਜੋ ਤੁਸੀਂ ਕਹੋ ਇੱਥੇ ਇਹਨਾਂ ਨੂੰ ਤੁਹਾਨੂੰ ਅਵੇਲੇਬਲ ਹੈ, ਜਿਹੜੀ ਜਿਹੜੀ ਧਰਤੀ 'ਤੇ ਰੇਂਗਦੀ ਆ, ਪਾਣੀ ਦੇ ਵਿੱਚ ਜਿਹੜੀ ਚੱਲ ਰਹੀ ਹੈ। ਸੋ ਝੀਂਗਿਆਂ ਦੀਆਂ ਕਈ ਵਾਰੀ ਜੀਵਤ ਝੀਂਗੇ ਹੁੰਦੇ, ਇਹਨਾਂ ਨੂੰ ਹੱਥ ਲਾਓ ਫਿਰ ਇਹਨਾਂ ਨੂੰ ਇਹ ਸਿੱਧਾ ਅੱਗ ਦੇ ਉੱਤੇ ਜਿਹੜਾ ਹੈ ਉਹ ਕਰਦੇ ਨੇ। ਇਹ ਅਮ, ਵੀ ਸਮੁੰਦਰੀ ਜੀਵ ਨੇ ਸਾਰੇ ਜਿਹੜਾ ਨੂੰ ਇਹ ਖਾਂਦੇ ਨੇ।
ਸੋ ਇਹ ਦੁਨੀਆ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਕੰਮ ਉਹ ਚੱਲਦਾ ਰਹਿੰਦਾ, ਪਰ ਇਹ ਬੜੀ ਮਸ਼ਹੂਰ ਸਟਰੀਟ ਹੈ ਜੀ Bukit Bintang kualalumpur ਦੇ ਵਿੱਚ, ਟਵਿਨ ਟਾਵਰ ਤੋਂ ਤਕਰੀਬਨ ਦੋ ਕਿਲੋਮੀਟਰ ਦੂਰ। ਤੇ ਇਹ ਰਾਤ ਨੂੰ ਲੱਗਦੀ ਹੈ ਤਕਰੀਬਨ ਸਾਢੇ ਕੁ ਅੱਠ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ। ਇਹਨੂੰ ਫੂਡ ਲੇਨ ਕਹਿੰਦੇ ਨੇ, ਫੂਡ ਸਟਰੀਟ ਕਹਿੰਦੇ ਨੇ ਇਹਨੂੰ। ਤੇ ਇਹਦੇ ਵਿੱਚ ਦੁਨੀਆ ਭਰ ਤੋਂ ਜਿਹੜਾ ਟੂਰਿਸਟ ਆ ਕਿ ਉਹ ਜਿਹੜੇ ਲੋਕ ਘੁੰਮਣ ਆਉਂਦੇ ਨੇ, ਉਹ ਇਸ ਇਸ ਜਗ੍ਹਾ 'ਤੇ ਆ ਕੇ, ਆਹ ਦੇਖੋ, ਸਾਰੀ ਦੁਨੀਆ ਦੇ ਜਿਹੜੇ ਅਲੱਗ-ਅਲੱਗ ਦੇਸ਼ਾਂ ਤੋਂ ਆਏ ਲੋਕ ਨੇ, ਤੇ ਸਾਰੀ ਜਿਹੜੀ ਸਟਰੀਟ ਹੈ ਜਿਹੜੀ ਉਹ ਰੈਸਟੋਰੈਂਟ ਦੇ ਵਿੱਚ ਤਬਦੀਲ ਹੋ ਜਾਂਦੀ ਹੈ ਤੇ ਸੀ ਫੂਡ ਦੇ ਸ਼ੌਕੀਨ ਨੇ ਜਿਹੜੇ ਉਹ ਇਹਨਾਂ 'ਚ ਆਉਂਦੇ ਨੇ। ਸੋ ਜਿਹੜਾ ਨਹੀਂ ਵੀ ਖਾਂਦਾ, ਦੇਖਣ ਦੇ ਲਈ ਫੋਰ ਨੌਲੇਜ ਸੇਕ ਉਹ ਇੱਥੇ ਆ ਸਕਦਾ, ਕਿਉਂਕਿ ਕਈ ਐਸੇ ਜੀਵ ਜੰਤੂ ਨੇ ਜਿਹੜੇ ਸਾਨੂੰ ਇੱਥੇ ਆ ਕੇ ਹੀ ਪਤਾ ਲੱਗਦਾ ਵੀ ਇਹ ਲੋਕ ਉਹਨੂੰ ਖਾ ਵੀ ਲੈਂਦੇ ਨੇ।
ਜਵਾਬ ਦੇ ਲਿੰਕ ਕਰ ਦੇਣਾ।
ਅੰਤਰਰਾਸ਼ਟਰੀ ਸੈਲਾਨੀ ਤਾਂ ਇੱਥੇ ਬਹੁਤ ਆਉਂਦੇ ਹੀ ਨੇ ਤੇ ਉਹਦੇ ਨਾਲ ਹੀ ਬੇਸ਼ੱਕ ਇੱਕ ਮੁਸਲਿਮ ਕੰਟਰੀ ਆ, ਪਰ ਟੂਰਿਸਟ ਕੰਟਰੀ ਹੋਣ ਕਰਕੇ ਬੀਅਰ ਦੀ ਅਵੇਲੇਬਿਲਟੀ ਜਿਹੜੀ ਆ ਉਹ ਬਹੁਤ ਹੁੰਦੀ ਹੈ। ਸੋ ਟੂਰਿਸਟ ਇੰਜੋਏ ਕਰਦੇ ਨੇ, ਆਪਣਾ ਬੀਅਰ ਪੀਂਦੇ ਨੇ, ਵੱਖ-ਵੱਖ ਕਿਸਮ ਦੇ ਜਿਹੜੇ ਸੀ ਫੂਡਸ ਨੇ ਉਹ ਟੇਸਟ ਕਰਦੇ ਨੇ। ਤੇ ਜੇ ਪੂਰਾ ਤੁਸੀਂ ਗੌਰ ਕਰੋ ਇਸ ਸੜਕ ਦੇ ਉੱਤੇ, ਤੇ ਇਸ ਤਰ੍ਹਾਂ ਲੱਗਦਾ ਜਿਵੇਂ ਇੱਕ ਮੇਲਾ ਭਰਿਆ ਹੋਇਆ ਹੁੰਦਾ। ਔਰ ਲੋਕ ਵੈਸੇ ਵੀ ਇਹਨਾਂ ਮੁਲਕਾਂ ਦੇ ਵਿੱਚ ਥੋੜ੍ਹੀ ਆਦਤ ਹੈ ਵੀ ਇਹ ਬਾਹਰ ਫੂਡ ਬਹੁਤ ਖਾਂਦੇ ਨੇ। ਇਹ ਲੋਕਾਂ ਦੇ ਕਈ ਮੁਲਕਾਂ ਦੇ ਵਿੱਚ ਤਾਂ ਕਿਚਨ ਵੀ ਹੁੰਦੀ ਨਹੀਂ ਘਰ 'ਚ। ਸਾਰਾ ਤੁਸੀਂ ਜੇ ਦੇਖ ਰਹੇ ਹੋ ਸਾਹਮਣੇ ਤੇ ਸਾਰਾ ਸੀ ਫੂਡ ਹੈ ਔਰ ਬਹੁਤ ਮਹਿੰਗਾ ਸੀ ਫੂਡ ਵੀ ਆ ਤੇ ਸਸਤਾ ਵੀ ਆ। ਸਟਰੀਟ ਫੂਡ ਤੋਂ ਲੈ ਕੇ ਬੜੇ ਮਹਿੰਗੇ ਫੂਡ ਤੱਕ ਇੱਥੇ ਅਵੇਲੇਬਿਲਟੀ ਹੁੰਦੀ ਹੈ, ਪਰ ਲੋਕ ਇੱਕ ਜਗ੍ਹਾ 'ਤੇ ਬੈਠ ਕੇ, ਫੂਡ ਕੋਰਨਰ ਦਾ ਰਿਵਾਜ਼ ਹੋ ਗਿਆ ਅੱਜ ਕੱਲ੍ਹ, ਪਰ ਇਹ ਬੜਾ ਪੁਰਾਣਾ ਆ। kualalumpur ਦੇ ਵਿੱਚ, ਮਲੇਸ਼ੀਆ ਦਾ ਇੱਕ ਸ਼ਹਿਰ kualalumpur, ਜਿੱਥੇ ਟਵਿਨ ਟਾਵਰਸ ਨੇ, ਉੱਥੇ ਨਾਲ ਇੱਕ ਮਾਰਕੀਟ ਹੈ। ਇੱਕ ਵਾਰੀ ਤੁਹਾਨੂੰ ਦੱਸ ਰਿਹਾ ਵੀ ਇਹ ਦੇਖੋ ਤੁਸੀਂ ਲੋਕ ਕਿਸ ਤਰ੍ਹਾਂ ਸੜਕ ਦੇ ਉੱਤੇ ਬੈਠੇ ਨੇ ਔਰ ਇਹਨੂੰ ਇੰਜੋਏ ਕਰ ਰਹੇ ਨੇ। ਸੋ ਜਦੋਂ ਵੀ ਮਲੇਸ਼ੀਆ 'ਚ ਕਦੇ ਤੁਹਾਨੂੰ ਆਉਣ ਦਾ ਮੌਕਾ ਮਿਲੇ ਤੇ ਇਸ ਬੁਕਿੰਗ ਬਿੰਤਾਂਗ ਦੇ ਨਾਲ, Bukit Bintang ਦੇ ਨਾਲ ਇਹ ਸਟਰੀਟ ਹੈ ਫੂਡ ਸਟਰੀਟ, ਇੱਥੇ ਜ਼ਰੂਰ ਜਾਓ, ਪਤਾ ਲੱਗਦਾ ਵੀ ਲੋਕ ਕੀ ਕੀ ਕਰ ਰਹੇ ਨੇ।